ਇਹ ਬਾਹਰ ਫਰਨ ਦੀ ਕੋਸ਼ਿਸ਼ ਕੀਤੀ ਉਹ ਇੱਥੇ ਟੱਪ ਗਿਆ ਅੰਦਰ ਅੰਦਰ ਬਾਹਰ ਸੀ ਮੈਂ ਖਿੱਚਿਆ ਉਹਨੂੰ ਉਹ ਮੇਰੇ ਕਾਬੂ 'ਚ ਨਹੀਂ ਆਇਆ ਉਹਦਾ ਬੈਲੈਂਸ ਖਰਾਬ ਹੋ ਗਿਆ ਉਹ ਉਸ ਬੰਦੇ ਨੇ ਬਾਹਰੋਂ ਮੇਰੇ ਤੀਜ ਹਥਿਆਰ ਨਾਲ ਮਾਰਿਆ ਸੀ ਨੂੰ ਨਾ ਤੀਗੇ ਸੀ ਉਹਨਾਂ ਨੇ ਕਿਹਾ ਜੀ ਕੋਈ ਗੱਲ ਨਹੀਂ ਸਵੇਰੇ ਆਪਾਂ ਆਵਾਂਗੇ ਸਾਰਾ ਨਿਸ਼ਾਨਬਿੰਨ ਕਰਾਂਗੇ ਤੇ ਬਾਕੀ ਹੁਣ ਮੈਡਮ ਨਾਲ ਗੱਲ ਹੋਈ ਮੇਰੀ ਉਹ ਕਹਿੰਦੇ ਮੈਂ ਫੈਂਸਿੰਗ ਟੀਮ ਤੇ ਜੁੜ ਲੱਗੀ ਹਾਂ ਤੇ ਉਹ ਜਿਹੜੇ ਫਿੰਗਰਪ੍ਰਿੰਟਸ ਆਪਾਂ ਲਵਾਂਗੇ ਤੇ ਉੱਥੋਂ ਟੈਸਟ ਕਰਾਂਗੇ ਦਾ ਸੀਸੀਟੀਵੀ ਵੇਖਾਂਗੇ ਘਟਨਾ ਘਟ ਗਈ ਹੈ ਲੇਕਿਨ ਅਗਰ ਬੈਨੂ ਰਾਤ ਨੂੰ ਕਿਤੇ ਹੌਸਲੇ ਇਤਲਾ ਮਿਲਦੀ ਤੇ ਹੋ ਸਕਦਾ ਉਹ ਚੋਰ ਅਸੀਂ ਕਾਬੂ ਕਰ ਦਿੰਦੇ ਸਕੇ ਮੌਕਾ ਵੀ ਕਿੱਹਾ ਮੌਕਾ ਵੀ ਕਿੱਹਾ ਬਾਂ ਫਿੰਗਰਪ੍ਰਿੰਟ ਪਵਾਏ ਆ ਤੇ ਉਹ ਫਿੰਗਰਪ੍ਰਿੰਟ ਤੇ ਕਹਿੰਦੇ ਵੇਖਣਦੇ ਆ ਕੈਮਰੇ ਦੇਖਣ ਦੇ ਤੇ ਬਾਕੀ ਜਨੇ ਦੀ ਕਾਰਜਕੰਦਨ ਦੇਖ ਕੇ ਤੇ ਆਪਾਂ ਪਤਾ ਲੱਗਦਾ ਪਰਮਿੰਦਰ ਸਿੰਘ ਜੀ ਬਸ ਭਾਜੀ ਇੱਥੇ ਅਣਪਛਾਤੇ ਦੋ ਬੰਦੇ ਸੀ ਆਏ ਉਹ ਰਾਤ ਨੂੰ ਮਤ ਕਿ ਚੋੜੀ ਦੇ ਮੌਤਮ ਦੇ ਹਿਸਾਬ ਨਾਲ ਆਏ ਸੀ ਇੱਕ ਅੰਦਰ ਵੜ ਗਿਆ ਉਹ ਜਦੋਂ ਮੈਂ ਮੇਰੀ ਬੇਟੀ ਨੇ ਰੋਲਾ ਪਾਇਆ ਕਿ ਪਰਦੀ ਪਈ ਸੀ ਰੋਲਾ ਪਾਇਆ ਤੇ ਮੈਂ ਨਿਕਲ ਕੇ ਬਾਹਰ ਫੜਨ ਦੀ ਕੋਸ਼ਿਸ਼ ਕੀਤੀ ਉਹ ਇੱਥੇ ਟੱਪ ਗਿਆ ਅੰਦਰ ਅੰਦਰ ਬਾਹਰ ਸੀ ਮੈਂ ਖਿੱਚਿਆ ਉਹਨੂੰ ਉਹ ਮੇਰੇ ਕਾਬੂ ਚ ਨਹੀਂ ਆਇਆ ਉਹਦਾ ਬੈਲੈਂਸ ਖਰਾਬ ਹੋ ਗਿਆ ਉਹ ਉਸ ਬੰਦੇ ਨੇ ਬਾਹਰੋਂ ਮੇਰੇ ਤੇਜ ਹਥਿਆਰ ਨਾਲ ਮਾਰਿਆ ਕੁਛ ਤੇ ਉਹ ਮੇਰੇ ਹੱਥੋਂ ਛੁੱਟ ਗਿਆ ਉਸ ਤੋਂ ਬਾਅਦ ਉਹ ਦੋਵੇਂ ਇੱਥੋਂ ਗਾਇਬ ਹੋ ਗਏ ਮੈਨੂੰ ਲੱਭੇ ਨਹੀਂ ਭੁਲੀਆਂ ਬਸ ਉਹਨਾਂ ਨੇ ਮੂੰਹ ਧੱਕੇ ਦੇ ਸੀ ਮੂੰਹ ਤੋਂ ਮੂੰਹ ਕੀ ਕਿਆ ਪਤਾ ਹੀ ਪਾਇਆ ਦਾ ਇਹਨਾਂ ਨੇ ਸਿਸਟਮ ਸੱਤ ਮੇਰੇ ਭਾਜੀ ਆ ਇੱਥੇ ਇੱਥੇ ਟੱਕ ਲੱਗਾ ਇੱਕ ਜੀ ਤੇ ਦੋ ਇੱਥੇ ਲੱਗੇ ਸਟਿਚ ਮੇਰੇ ਦੇ ਤਿੰਨ ਚਾਰ ਇੱਧਰ ਲੱਗੇ ਪਿਆ ਮੈਂ ਵੀ ਵੇਖਿਆ ਨਹੀਂ ਪੱਟੀ ਘਰਤੀ ਸੀ ਉਹਨਾਂ ਨੇ ਉਦੋਂ ਤਿੰਨ ਚਾਰ ਇੱਧਰ ਲੱਗੇ ਆ ਦੋ ਤਿੰਨ ਇੱਧਰ ਲੱਗੇ ਬਾਕੀ ਉਹ ਜਿਹੜਾ ਉਹਨਾਂ ਨੇ ਮੌਜਨਾ ਕੀਤਾ ਉਹ ਚ ਸਭ ਡਿਟੇਲ ਕਲੀਅਰ ਕੀਤੀ ਦੀ ਐ ਪੁਲਿਸ ਤੋਂ ਗੁੰਡਾਤੀ ਗਏ ਸੀ ਉਹਨਾਂ ਨੇ ਕਿਹਾ ਜੀ ਕੋਈ ਗੱਲ ਨਹੀਂ ਸਵੇਰੇ ਆਪਾਂ ਆਵਾਂਗੇ ਸਾਰਾ ਇਸ਼ਾਨਬਿੰਨ ਕਰਾਂਗੇ ਤੇ ਬਾਕੀ ਹੁਣ ਮੈਡਮ ਉਹਨਾਂ ਨਾਲ ਗੱਲ ਹੋਈ ਮੇਰੀ ਉਹ ਕਹਿੰਦੇ ਮੈਂ ਫੈਂਸਿੰਗ ਟੀਮ ਤੇ ਜੱ ਲੱਗੀ ਆ ਤੇ ਉਹ ਜਿਹੜੇ ਫਿੰਗਰਪ੍ਰਿੰਟਸ ਆਪਾਂ ਲਵਾਂਗੇ ਤੇ ਉੱਥੋਂ ਟੈਸਟ ਕਰਾਂਗੇ ਦਾ ਸੀਸੀਟੀਵੀ ਵੇਖਾਂਗੇ ਹੋਰ ਕੀ ਸਾਰੇ ਵਧੀਆ ਵਧੀਆ ਸ਼ਖਸੀਅਤਾਂ ਦੇਂਦੀਆਂ ਜੀ ਐਮਐਲਏ ਸਾਹਿਬ ਦਾ ਘਰ ਵੀ ਇੱਥੇ ਲੱਗੇ ਸਾਡੇ ਚੋਹਾਨ ਸਾਹਿਬ ਸਾਡੇ ਨਾਲ ਗੋਇਨ ਹਿੰਦਰ ਸਿੰਘ ਐਮਸੀ ਸਾਹਿਬ ਦਾ ਘਰ ਜੀ ਆਪਣਾ ਜੂ ਭਾਜੀ ਉਹ ਵੀ ਵਧੀਆ ਸਾਰੇ ਬੰਦੇ ਨੇ ਸਾਰੇ ਅੱਛੇ ਹੀ ਫੈਮਿਲੀ ਦੇ ਬਣਾਉਂ ਬਿਲਕੁਲ ਚਾਰ ਘਰ ਛੱਡ ਕੇ ਕਰਦੇ ਮੇਲੇ ਸਾਹਿਬ ਦਾ ਤੇ ਜਿਹੜੇ ਕਾਉਂਸਲਰ ਨੇ ਉਹਨਾਂ ਦਾ ਘਰ ਕਾਉਂਸਲਰ ਸਾਹਿਬ ਦਾ ਘਰ ਨਾਲ ਜਿ ਪਿੱਛੇ ਸਾਹਮਣੇ ਨਹੀਂ ਦੇਖ ਲੋ ਬਿਲਕੁਲ ਸਾਹਮਣੇ ਇੱਧਰਲੇ ਪਾਸੇ ਸਾਹਮਣੇ ਨਾਲ ਘਰ ਆ ਬਿੰਨਾ ਅਮਰਦੇ ਦਾ ਘਰ ਦੇਖੋ ਜੀ ਮੈਨੂੰ ਇਹੀ ਇਹੀ ਚੀਜ਼ ਮੈਂ ਇਹੀ ਚੀਜ਼ ਵੇਖਣਾ ਚਾਹੁੰਦਾ ਕੀ ਇਹ ਕੀ ਬੰਦਾ ਪਿਆ ਸ਼ਹਿਰ ਇਹ ਤਾਂ ਬੰਦਾ ਕੁਝ ਰਹਿ ਹੀ ਨਹੀਂ ਸਕਦਾ ਸੇਫ ਹੀ ਨਹੀਂ ਮਿੰਦ ਸ਼ਹਿਰ ਦੇ ਵਿੱਚ ਦੇਖੋ ਮੈਨੂੰ ਤਾਂ ਸਵੇਰੇ ਆਪਣਾ ਫੋਨ ਆਇਆ ਗੁਰਪ੍ਰੀਤ ਸਿੰਘ ਗਿੱਲ ਸਾਡੇ ਬਲਾਕ ਪ੍ਰਧਾਨ ਨੇ ਕਿ ਤੁਹਾਡੇ ਗਵਾਨ ਘਟਨਾ ਘਟ ਗਈ ਹੈ ਲੇਕਿਨ ਅਗਰ ਬੈਨੂੰ ਰਾਤ ਨੂੰ ਕਿਤੇ ਉਸ ਵੇਲੇ ਇਤਲਾਹ ਮਿਲਦੀ ਤੇ ਹੋ ਸਕਦਾ ਉਹ ਚੋਰ ਅਸੀਂ ਕਾਬੂ ਕਰ ਲੈਂਦੇ ਲੇਕਿਨ ਇਹ ਵੀ ਇੱਕ ਚੂਹੇ ਔਰ ਬਿੱਲੀ ਵਾਲਾ ਖੇਲ ਖੇល ਰਹੇ ਨੇ ਰਾਤੀ ਵੈਸੇ ਤੇ ਕੀ ਉਹਨਾਂ ਡੀਐਸਪੀ ਸਿਟੀ ਨੇ ਸਾਡੇ ਇੱਥੇ ਅਗਸਤ ਤੋਂ ਕਾਫੀ ਤੇਜ਼ ਕਰਵਾਈ ਹੈ ਐਸਐਸਪੀ ਸਾਹਿਬ ਨੇ ਕਰਵਾਈ ਹੈ ਔਰ ਪੀਸੀਆਰ ਵਾਲੇ ਹੂਟਰ ਵਗੈਰਾ ਹੀ ਹੁੰਦੇ ਰਹਿੰਦੇ ਆ ਲੇਕਿਨ ਜਿਹੜੇ ਚੋਰ ਨੇ ਉਹ ਵੀ ਇਸ ਤਾਕੀਰ ਵਿੱਚ ਕਿਦੋਂ ਪੀਸੀਆਰ ਵਾਲੇ ਗਾਹ ਲੰਗਨ ਤੇ ਅਸੀਂ ਵਾਰਦਾਤ ਕਰੀ ਹੈ। ਔਰ ਇਹ ਬਹੁਤ ਮਾਤਮਾਕੀ ਘਟਨਾ ਹੈ। ਇੱਕ ਸਮਝ ਲਓ ਬੜਾ ਮਾੜਾ ਸੰਕੇਤ ਹੈ ਵੀ ਇਸ ਪੌਸ਼ ਕਲੋਨੀ ਦੇ ਵਿੱਚ ਵੀ ਅਗਰ ਉਹਨਾਂ ਦੇ ਦਿਲ ਖੁੱਲੇ ਨੇ ਔਰ ਬੇਖੌਫ ਹੋ ਕੇ ਅਗਰ ਦੀਵਾਰ ਟੱਪ ਕੇ ਅੰਦਰ ਐਂਟਰ ਕਰ ਰਹੇ ਨੇ ਤੇ ਕਿਸੇ ਦੇ ਘਰ ਵੀ ਕਰ ਸਕਦੇ ਨੇ ਮੈਂ ਆਪਣਾ ਬਿਲਕੁਲ ਆਪਣਾ ਇਸ ਚੀਜ਼ ਦੀ ਬਿਲਕੁਲ ਨਖੇਦੀ ਕਰਨਾ ਔਰ ਬਹੁਤ ਮਾੜੀ ਘਟਨਾ ਹੈ ਔਰ ਕੋਈ ਪਰਮਾਤਮਾ ਦਾ ਸ਼ੁਕਰ ਵੀ ਜਾਨ ਬਚ ਗਈ ਤੇ ਚਲੋ ਹੱਥ 'ਚ ਸੱਟ ਲੱਗੀ ਆ ਔਰ ਕਾਫੀ ਖੂਨ ਹੀ ਖੂਨ ਤੁਸੀਂ ਦੇਖਦੇ ਪਿਓ ਘਰ ਦੇ ਵਿੱਚ ਫੈਲੇ ਹੋਇਆ ਔਰ ਬੜੀ ਗੰਭੀਰ ਚੋਟ ਲੱਗੀ ਆ ਨੂੰ ਸਮਝ ਐ ਐਮਐਲਏ ਦੇ ਘਰ ਦੇ ਨੇੜੇ ਜਿਹੜੇ ਤੇ ਜੈਸੇ ਮਾੜੇ ਅਨਸਰ ਨਹੀਂ ਆਉਂਦਾ ਪਰ ਆ ਜਾਣਾ ਇਸ ਤਰ੍ਹਾਂ ਦੇਖੋ ਐਮਐਲਏ ਸਾਹਿਬ ਤੇ ਆਪ ਆਪਣਾ ਇੱਥੇ ਉਹਨਾਂ ਦਾ ਪਰਿਵਾਰ ਇੱਧਾ ਲੇਕਿਨ ਆਪੀ ਤੇ ਉਸਮਾਨਪੁਰ ਸਿਟੀ 'ਚ ਰਹਿੰਦੇ ਨੇ ਆ ਲੇਕਿਨ ਫੇਰ ਵੀ ਮੈਂ ਕਹਿੰਨਾ ਚਲੋ ਬਾਕੀ ਦੇ ਪਰਿਵਾਰ ਤੇ ਹੈ ਹੀ ਦੇਣਾ ਸੀ ਅਸੀਂ ਰਹਿ ਰਹੇ ਆ ਇੱਥੇ ਔਰ ਸਾਡੀ ਪੂਰੀ ਜ਼ਿੰਮੇਵਾਰੀ ਜੇਕ ਦੇ ਆਵਾਜ਼ ਦਿੰਦੇ ਤੇ ਉਸ ਵੇਲੇ ਹੋ ਸਕਦਾ ਸਾਰੀ ਕਲੋਨੀ ਅਸੀਂ ਇਕੱਠੀ ਕਰਦੇ ਉਹਨਾਂ ਨੂੰ ਕਾਬੂ ਕਰਨ ਦੀ ਪੂਰੀ ਕੋਸ਼ਿਸ਼ ਕਰਦੇ ਲੇਕਿਨ ਪਤਾ ਨਹੀਂ ਚੱਲ ਸਕਿਆ ਮੇਰੀ ਡਿਪਟੀ ਸਾਹਿਬ ਨਾਲ ਗੱਲ ਹੋਈ ਰਾਤੀ ਮੋਹਨਾ ਪੁਲਿਸ ਮੌਕੇ ਤੇ ਪਹੁੰਚੀ ਆ ਔਰ ਮੌਕਾ ਦੇਖ ਕੇ ਚਲੀ ਗਈ ਹੈ ਔਰ ਹੁਣ ਕੈਮਰੇ ਵਗੈਰਾ ਆਲੇ ਦੁਆਲੇ ਜਿਹੜੇ ਉਹ ਖੰਗਾਲਦੇ ਆ ਔਰ ਮੈਨੂੰ ਆਸ ਹੈ ਵੀ ਉਹ ਜ਼ਰੂਰ ਕਾਬੂ ਕਰਨਗੇ ਕਿਹਨਾ ਭਾਈ ਮੈਂ ਆਇਆ ਸੀ ਸਿਕੰਦਰ ਸਿੰਘ ਥਾਣਾ ਸਿਟੀ ਬਟਾਲਾ ਪੜੀ ਕੀ ਕਾਰਵਾਈ ਕੀਤੀ ਜਾ ਰਹੀ ਹੈ ਜਿਹੜੇ ਰਾਤੀ ਇੱਥੇ ਦੋ ਬੰਦੇ ਕਹਿੰਦੇ ਰੋਟੇਰੇ ਪੈ ਗਏ ਮਤਲਬ ਹੀ ਸਵੇਰੇ ਆਨਤਰਾ ਮਿਲੀ ਆ ਫਿਰ ਤੜਕੇ ਮੌਕਾ ਵੇਖਿਆ ਵਾ ਮੌਕਾ ਵੇਖ ਕੇ ਆਪਾਂ ਫਿੰਗਰਪ੍ਰਿੰਟ ਬਲائے ਆ ਤੇ ਉਹ ਫਿੰਗਰਪ੍ਰਿੰਟ ਕੈਮਰੇ ਵੇਖਣ ਡੇ ਆ ਕੈਮਰੇ ਵੇਖਣ ਡੇ ਆ ਤੇ ਬਾਕੀ ਜੜੇ ਦੀ ਕਾਰਵਾਈ ਕਰਨ ਲੈ ਕੇ ਤੇ ਆਪਾਂ ਪਰਚਾ ਦੇ ਦਿੱਤਾ